ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਬੰਦੀ ਸਿੰਘਾਂ ਬਾਰੇ ਤੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਮੈਂਟ ਤੁਸੀਂ ਬਹੁਤ ਵਧੀਆ ਕਰਦੇ ਹੋ, ਮੈਂ ਤੁਹਾਡਾ ਰਿਣੀ ਹਾਂ ਹਮੇਸ਼ਾ ਲਈ। ਹੁਣ ਕਈ ਨੌਜਵਾਨ ਭਰਾਵਾਂ ਦੇ ਜਿਹੜਾ ਕੋਈ ਮੈਸੇਜ ਆਉਂਦਾ ਜਾਂ ਫੋਨ ਆਉਂਦਾ, ਉਹ ਕਹਿੰਦੇ ਤੁਸੀਂ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ ਹੋ, ਬੰਦੀ ਸਿੰਘਾਂ ਦੀ ਗੱਲ ਨਹੀਂ ਕਦੀ ਕੀਤੀ। ਜਿਹੜੇ ਪੂਰੀ ਵੀਡੀਓ ਦੇਖਦੇ ਆ, ਉਹਨਾਂ ਨੂੰ ਸ਼ਾਇਦ ਪਤਾ ਹੋਵੇ ਕਿ ਮੈਂ ਹਰ ਇੱਕ ਵੀਡੀਓ ਵਿੱਚ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਕਰਦਾ ਤੇ ਸਾਰੇ ਬੰਦੀ ਸਿੰਘਾਂ ਦਾ ਮੈਂ ਜ਼ਿਕਰ ਕਰਦਾ। ਹੋ ਸਕਦਾ ਵੀ 100 ਦੇ ਵਿੱਚ ਇੱਕ ਵੀਡੀਓ ਕੋਈ ਇਹੋ ਜਿਹੀ ਹੋਵੇ ਵੀ ਜਿਹ 'ਚ ਭੁੱਲ ਗਿਆ ਹੋਵਾਂ ਕੋਈ ਜ਼ਿਕਰ ਕਰਨਾ, ਕਿ ਸਪੈਸ਼ਲ ਕਈ ਵਾਰੀ ਮੁੱਦਾ ਹੁੰਦਾ ਗਾ, ਤੇ ਮੈਂ ਬਰਾਬਰ ਜ਼ਿਕਰ ਕਰਦਾਗਾ। ਬੰਦੀ ਸਿੰਘ ਸਾਡੇ ਲਈ ਸਤਿਕਾਰਯੋਗ ਨੇ, ਸਾਰੇ ਬੰਦੀ ਸਿੰਘ ਸਤਿਕਾਰਯੋਗ ਨੇ, ਕਿਉਂਕਿ ਜਿਨ੍ਹਾਂ ਨੇ ਅਸੀਂ ਬੋਲਣ ਜੋਗਰੇ ਛੱਡੇ ਹਾਂ, ਜਾਂ ਆਪਾਂ ਬੋਲ ਰਹੇ ਹਾਂ, ਜਾਂ ਆਪਾਂ ਸਮਾਜ ਦੇ ਵਿੱਚ ਵਿਚਰ ਰਹੇ ਹਾਂ, ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਭਾਈ ਪਰਮਜੀਤ ਸਿੰਘ ਭਿਉਰਾ ਵਰਗੇ, ਭਾਈ ਦਿਲਾਵਰ ਸਿੰਘ ਵਰਗੇ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਵਰਗੇ, ਤਾਂ ਹੋਰ ਕਾਫੀ ਸਿੰਘ ਨੇ। ਭਾਈ ਜਗਤਾਰ ਸਿੰਘ ਤਾਰਾ ਹੋ ਗਿਆ, ਭਾਈ ਗੁਰਮੀਤ ਸਿੰਘ ਇੰਜੀਨੀਅਰ ਹੋ ਗਏ, ਭਾਈ ਲਖਵੀਰ ਸਿੰਘ ਹੋ ਗਿਆ। ਬਹੁਤ ਵੱਡੀ ਗਿਣਤੀ ਵਿੱਚ ਸਿੰਘ ਨੇ ਜਿਹੜੇ ਚੜ੍ਹਦੀ ਕਲਾ ਦੇ ਵਿੱਚ ਬੈਠੇ ਨੇ। ਕੁਝਾਂ ਨੂੰ ਜਿਹੜਾ ਸਰਕਾਰ ਨੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਕੀਤਾ ਗਾ, ਕੁਝ ਸਿੰਘਾਂ ਨੂੰ ਪਟਿਆਲੇ ਜੇਲ੍ਹ ਦੇ ਵਿੱਚ ਬੰਦ ਕੀਤਾ ਗਾ, ਕੁਝ ਨੂੰ ਬੁੜੈਲ ਜੇਲ੍ਹ ਦੇ ਵਿੱਚ ਬੰਦ ਕੀਤਾ ਗਾ, ਕੁਝ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਬੰਦ ਆ। ਤੇ ਮੈਂ ਹਰ ਇੱਕ ਸਿੱਖ ਦਾ ਜ਼ਿਕਰ ਕਰਦਾਂਗਾ। ਪਹਿਲਾਂ ਤੁਹਾਨੂੰ ਮੈਂ ਅੱਜ ਦੋ ਤਰੀਕਾਂ ਨੇ, 15 ਅਗਸਤ ਅਤੇ 19 ਅਗਸਤ, ਤੇ ਜਿਹੜੇ ਲਾਂਭੇ ਦਿੰਦੇ ਨੇ, ਕੋਈ ਲਾਂਭਾ ਚਲੋ ਆਪਾਂ ਸਿਰ ਮੱਥੇ ਮੰਨਦੇ ਆ ਤੁਹਾਡਾ, ਕਈ ਵਾਰੀ ਨਹੀਂ ਵੀਡੀਓ ਤੁਸੀਂ ਸੁਣੀ ਹੋਣੀ, ਕਈ ਵਾਰੀ ਨਹੀਂ ਸੁਣੀ ਜਾਂਦੀ। ਹੁਣ 15 ਅਗਸਤ ਨੂੰ ਤੇ 19 ਅਗਸਤ ਦਾ ਮੈਂ ਦੋਨਾਂ ਦਾ ਜਿਹੜਾ ਜ਼ਿਕਰ ਕਰੂੰਗਾ, ਪੂਰੀ ਧਿਆਨ ਨਾਲ ਵੀਡੀਓ ਸੁਣਨਾ। ਤੇ ਪਹਿਲਾਂ 15 ਅਗਸਤ ਨੂੰ ਜਿਹੜਾ ਇੱਕ ਭਾਈ ਜਗਤਾਰ ਸਿੰਘ ਹਵਾਰੇ ਵੱਲੋਂ ਜਿਹੜਾ ਇੱਕ ਸੰਦੇਸ਼ ਆਇਆਗਾ, ਉਹ ਤੁਹਾਨੂੰ ਮੈਂ ਰਵਿੰਦਰ ਸਿੰਘ ਜੋਨੀ ਬਾਬੇ ਦਾ ਜਿਹੜਾ ਉਹਨੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਹੈ, ਪਹਿਲਾਂ ਮੈਂ ਤੁਹਾਨੂੰ ਉਹ ਸੁਣਾਦਾ ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਅੰਮ੍ਰਿਤਪਾਲ ਸਿੰਘ ਬਾਰੇ, ਕਿੱਥੇ ਇਕੱਠ ਹੋ ਰਿਹਾ, ਕਿੰਨਾ ਵੱਡਾ ਇਕੱਠ ਹੋ ਰਿਹਾ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਅੱਜ ਕੀ ਬਿਆਨ ਦਿੱਤਾ ਗਾ, ਉਹ ਤੁਹਾਨੂੰ ਸਾਰੀਆਂ ਗੱਲਾਂ ਸੁਣਾਉਂਦੇ ਹਾਂ। ਪਹਿਲਾਂ ਸੁਣੋ ਭਾਈ
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਆਉਣ ਵਾਲੀ 15 ਅਗਸਤ ਨੂੰ ਭਾਰੀ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਚੰਡੀਗੜ੍ਹ 17 ਸੈਕਟਰ, ਦਿਨੇ 11 ਵਜੇ ਨੀਲਮ ਸਿਨੇਮਾ ਕੋਲ। ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਜੀ ਨੇ ਇਹ ਹੁਕਮ ਜਾਰੀ ਕੀਤਾ ਹੈ ਕਿ 17 ਸੈਕਟਰ ਚੰਡੀਗੜ੍ਹ ਨੀਲਮ ਸਿਨੇਮਾ 11 ਵਜੇ 15 ਅਗਸਤ ਨੂੰ ਬੰਦੀ ਸਿੰਘਾਂ ਦੀ ਰਿਹਾਈ ਲਈ, ਨਾਲ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਬੇਅਦਬੀਆਂ ਹੋਈਆਂ ਉਹਨਾਂ ਦੇ ਇਨਸਾਫ ਲਈ ਇਨਸਾਫ ਮੋਰਚਾ, ਕੌਮੀ ਇਨਸਾਫ ਮੋਰਚਾ, ਭਾਈ ਜਗਤਾਰ ਸਿੰਘ ਜੀ ਹਵਾਰਾ ਜਥੇਦਾਰ ਸਾਹਿਬ ਵੱਲੋਂ ਭਾਰੀ ਰੋਸ ਮਾਰਚ ਕੱਢਿਆ ਜਾ ਰਿਹਾ। ਆਪ ਜੀ ਨੇ ਸਮਾਂ ਨੋਟ ਕਰਨਾ, 11 ਵਜੇ ਨੀਲਮ ਸਿਨੇਮਾ 17 ਸੈਕਟਰ ਚੰਡੀਗੜ੍ਹ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਇਹ ਸਨ ਰਵਿੰਦਰ ਸਿੰਘ ਜੋਨੀ ਬਾਬਾ, ਜਿਹੜੇ ਅੱਜ ਕੱਲ੍ਹ ਜੋਨੀ ਬਾਬਾ ਦੇ ਨਾਲ ਮਸ਼ਹੂਰ ਨੇ। ਬੜਾ ਕੌਮ ਦੇ ਲਈ ਇਹਨਾਂ ਦੇ ਅੰਦਰ ਵੀ ਜਿਹੜਾ ਦਰਦ ਆ ਬਹੁਤ। ਮੈਂ ਜਿਹੜਾ ਕਹਿਣਾ ਗਾ ਕਿ ਜਿਹੜੇ ਇੱਥੇ ਬੱਗ ਤੁਰੇ ਫਿਰਦੇ ਨੇ ਬਾਬਿਆਂ ਦੇ ਪੰਜਾਬ ਦੇ ਵਿੱਚ, ਉਹਨਾਂ ਨਾਲੋਂ 100 ਗੁਣੇ ਚੰਗਾ ਗਾ, 100 ਗੁਣੇ। ਹਰ ਇੱਕ ਦੀ ਆਵਾਜ਼ ਉਠਾਉਂਦਾ, ਗਰੀਬਾਂ ਦੀ ਮਦਦ ਕਰਦਾ ਹੈਗਾ। ਤੇ ਜੋਨੀ ਬਾਬੇ ਦਾ ਅੱਜ ਜਿਹੜਾ ਬਿਆਨ ਆ, ਇਹ ਇਹੀ ਆ, ਜਿਹੜੇ ਲੋਕ ਜਾਂ ਮੈਨੂੰ ਨੌਜਵਾਨ ਇਹ ਉਲਾਂਭਾ ਦਿੰਦੇ ਸੀ ਕਿ ਭਾਈ ਤੂੰ ਬੰਦੀ ਸਿੰਘਾਂ ਬਾਰੇ, ਦੂਜਿਆਂ ਬਾਰੇ ਵੀ ਗੱਲ ਕਰਿਆ ਕਰ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ 15 ਅਗਸਤ ਨੂੰ ਭਾਈ ਜੋਨੀ ਬਾਬੇ ਦੀ ਜਿਹੜੀ ਵੀਡੀਓ ਤੁਹਾਨੂੰ ਮੈਂ ਸੁਣਾ ਦਿੱਤੀ, ਨੀਲਮ ਸਿਨੇਮੇ ਤੋਂ ਜਿਹੜਾ ਇੱਕ ਰੋਸ ਮਾਰਚ ਚੱਲਣਾ, ਕੌਮੀ ਇਨਸਾਫ ਮੋਰਚਾ ਜਿਹੜਾ ਚੱਲ ਰਿਹਾ, ਉੱਥੇ ਵੱਡੀ ਗਿਣਤੀ ਦੇ ਵਿੱਚ ਸਿੱਖ ਕੌਮ ਨੇ ਪਹੁੰਚਣਾ। ਮੈਂ ਦੁਬਾਰਾ ਫਿਰ ਬੇਨਤੀ ਕਰਦਾ ਕਿ ਵੱਡੀ ਗਿਣਤੀ ਵਿੱਚ 5 ਅਗਸਤ ਨੂੰ ਚੰਡੀਗੜ੍ਹ ਦੇ ਵਿੱਚ ਜਿਹੜਾ ਕਿ ਇੱਕ ਰੋਸ ਮਾਰਚ ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜਾ ਕੀਤਾ ਜਾ ਰਿਹਾ। ਭਾਈ ਜਗਤਾਰ ਸਿੰਘ ਹਵਾਰੇ ਜੀ ਦਾ ਸੰਦੇਸ਼ ਆ, ਜਥੇਦਾਰ ਜੀ ਭਾਈ ਜਗਤਾਰ ਸਿੰਘ ਹਵਾਰੇ ਦਾ ਸੰਦੇਸ਼ ਆ ਕਿ ਇਹ ਜਿਹੜੇ ਮੋਰਚੇ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਜਿੰਨੀ ਵੀ ਸੰਗਤ ਹੋ ਸਕਦੀ ਹੈ, ਲੱਖਾਂ ਦੇ ਜਿਹੜਾ ਇਕੱਠ ਉੱਥੇ ਦਿਸਣਾ ਚਾਹੀਦਾ ਹੈਗਾ, ਤਾਂ ਫਿਰ ਜਾ ਕੇ ਕਿਤੇ ਨਾ ਕਿਤੇ ਸਾਡੇ ਬੰਦੀ ਸਿੰਘ ਰਿਹਾਅ ਹੋ ਸਕਦੇ ਨੇ। ਜੇਕਰ ਆਪਾਂ ਇਹ ਛੱਡ ਦਈਏ ਕਿ ਗਰਮੀ ਆ ਜੀ, ਉਹ ਨਹੀਂ ਜਾਂਦਾ, ਮੈਂ ਕਿਉਂ ਜਾਵਾਂ, ਬੇਸ਼ੱਕ ਤੁਸੀਂ ਤੁਰ ਕੇ ਜਾਓ, ਬੇਸ਼ੱਕ ਬੱਸ 'ਤੇ ਜਾਓ, ਮੋਟਰਸਾਈਕਲ 'ਤੇ ਜਾਓ, ਆਪਣੇ ਕਿਸੇ ਮਰਜ਼ੀ ਵਹੀਕਲ 'ਤੇ ਜਾਓ, ਇਹ ਆਪਣਾ ਫਰਜ਼ ਜ਼ਰੂਰ ਬਣਦਾ ਗਾ ਕੌਮ ਪ੍ਰਤੀ। ਤੇ ਦੂਜੀ ਗੱਲ ਕਰਦਾ ਮੈਂ 19 ਅਗਸਤ ਦੀ।
ਜਿੱਥੇ ਕਿ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਰੱਖੜ ਪੁੰਨਿਆ ਵਾਲੇ ਦਿਨ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦੇ ਲਈ ਇੱਕ ਵੱਡਾ ਇਕੱਠ ਉਲੀਕਿਆ ਗਿਆ। ਨਾਲ ਹੀ ਉਹਦੇ ਵਿੱਚ ਬੇਅਦਬੀਆਂ ਦਾ ਮਸਲਾ ਗਾ, ਸਾਡੇ ਬੰਦੀ ਸਿੰਘਾਂ ਦਾ ਮਸਲਾ ਉਹਦੇ ਵਿੱਚ ਵੀ ਆ ਤੇ ਨਸ਼ਿਆਂ ਦਾ ਮਸਲਾ ਵੀ ਉਹਦੇ ਵਿੱਚ ਆ ਤੇ ਹੋਰ ਬਥੇਰੇ ਜਿਹੜੇ ਨੇ ਮਸਲੇ ਨੇ। ਤੇ ਜਿਹੜਾ ਕਿ NSA ਨੂੰ ਹਟਾਉਣ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਕਿਵੇਂ ਬਾਹਰ ਕੱਢਣਾ, ਇਸ ਨੂੰ ਲੈ ਕੇ ਬਹੁਤ ਵੱਡਾ ਜਿਹੜਾ ਇਕੱਠ ਹੋ ਰਿਹਾ ਗਾ। ਇਕੱਠ ਦੀ ਤੁਹਾਨੂੰ ਮੈਂ ਤਸਵੀਰ ਦਿਖਾਉਣਾ ਗਾ ਕਿੱਥੇ ਇਕੱਠ ਹੋਊਗਾ, ਕਿ ਕਈ ਏਕੜ ਜਿਹੜੀ ਜ਼ਮੀਨ ਆ, ਕਿਸੇ ਕਿਸਾਨ ਵੀਰ ਨੇ ਜਿੱਥੇ ਆਪਦਾ ਝੋਨਾ ਲਾਇਆ ਹੋਇਆ ਸੀ, ਉਹਨੇ ਆਪਣਾ ਝੋਨਾ ਵਾਲਾ ਵਾਹਣ ਜਿਹੜਾ ਹੈਗਾ ਉਹ ਪਾਣੀ ਲਾਉਣਾ ਛੱਡ ਦਿੱਤਾ ਕਿ ਉਹਨੇ ਕਹਿ ਦਿੱਤਾ ਕਿ ਇੱਥੇ ਜਿਹੜਾ ਤੁਸੀਂ ਇਕੱਠ ਕਰੋ ਕਿ ਮੈਂ ਤੁਹਾਨੂੰ ਜਗ੍ਹਾ ਦਿੰਨਾ ਗਾ। ਆਏ ਦਾਨੀ ਸੱਜਣ ਪਏ ਨੇ ਤੇ ਉਹਨਾਂ ਦਾ ਜਿਹੜਾ ਤੁਹਾਨੂੰ ਮੈਂ ਇੱਕ ਝਲਕ ਉਹ ਵੀ ਦਿਖਾਉਣਾ ਗਾ, ਤੁਹਾਨੂੰ ਮੈਂ ਸੁਣਾਉਣਾ ਗਾ ਉਹਨਾਂ ਸਿੰਘਾਂ ਦੀ ਜਿਹੜੀ ਥਾਂ ਗੀ। ਤੇ ਉਸ ਤੋਂ ਬਾਅਦ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ ਅੱਜ ਜਿਹੜਾ ਬਿਆਨ ਆਇਆ ਗਾ, ਉਹ ਵੀ ਤੁਹਾਨੂੰ ਸੁਣਾਉਣੇ ਆ। ਬਣੇ ਰਹੋ ਵੀਡੀਓ ਦੇ ਨਾਲ। ਤੁਹਾਨੂੰ ਪਹਿਲਾਂ ਮੈਂ ਉਸ ਜਗ੍ਹਾ ਦੇ ਦਰਸ਼ਨ ਕਰਵਾ ਦੇਵਾਂ ਜਿੱਥੇ 19 ਅਗਸਤ ਨੂੰ ਬਕਾਲਾ ਸਾਹਿਬ ਦੀ ਧਰਤੀ ਉੱਤੇ ਜਿਹੜਾ ਵੱਡਾ ਇਕੱਠ ਸਿੰਘਾਂ ਵੱਲੋਂ, ਸਿੱਖ ਕੌਮ ਵੱਲੋਂ ਕੀਤਾ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਜਗ੍ਹਾ ਵਾ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਪੰਥਕ ਇਕੱਠ ਸ੍ਰੀ ਬਾਬਾ ਬਕਾਲਾ ਸਾਹਿਬ ਵਿਖੇ ਸਾਚਾ ਗੁਰ ਲਾਧੂਰੇ ਦੇ ਸੰਬੰਧ ਵਿੱਚ 19 ਤਰੀਕ ਨੂੰ ਬਹੁਤ ਭਾਰੀ ਇਕੱਠ ਹੋ ਰਿਹਾ ਵਾ। ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਪਹੁੰਚ ਰਹੀਆਂ ਹੈ ਬਾਬਾ ਬਕਾਲਾ ਸਾਹਿਬ। ਇਹ ਪੈਟਰੋਲ ਪੰਪ ਆ, ਤੇ ਇਹ ਅਕਾਲੀ ਫਾਰਮ ਆ, ਤੇ ਆਹ ਪੈਟਰੋਲ ਪੰਪ ਤੇ ਆਹ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਾਣਦੇ ਹੋ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਸਾਚਾ ਗੁਰੂ ਲਾਧੂਰੇ ਜੋ ਪੰਥਕ ਇਕੱਠ ਹੋਣ ਜਾ ਰਿਹਾ ਇੱਥੇ ਜੋੜ ਮੇਲਾ ਸਤਿਗੁਰੂ ਸੱਚੇ ਪਾਤਸ਼ਾਹ ਦੀ ਧਰਤੀ ਤੇ, ਜਿੱਥੇ ਇੱਕ ਪੰਥ ਇਕੱਤਰਤਾ ਹੋ ਰਹੀ ਆ ਸਾਰੇ ਪੰਥ ਦੀ। ਇਹ ਉਹ ਜ਼ਮੀਨ ਵਾ ਜਿੱਥੇ ਪੰਡਾਲ ਲੱਗਣਾ ਵਾ ਤੇ ਸਾਡੀ ਸਾਰੀ ਟੀਮ ਜੋ ਭਾਈ ਅੰਮ੍ਰਿਤਪਾਲ
ਇਹ ਤੁਸੀਂ ਵੀਡੀਓ ਵੀ ਸੁਣ ਲਈ, ਕਾਫੀ ਵੱਡੀ ਹੈ, ਇਸ ਕਰਕੇ ਫਿਰ ਮੈਥੋਂ ਸਾਰੀ ਵੀਡੀਓ ਸੁਣਾਈ ਨਹੀਂ ਜਾਂਦੀ ਕਿਉਂਕਿ ਫਿਰ ਕਾਫੀ ਟਾਈਮ ਲੱਗ ਜਾਂਦਾ। ਹੁਣ ਤੁਸੀਂ ਇਹ ਵੀਡੀਓ ਵੀ ਸੁਣ ਲਈ, 15 ਅਗਸਤ ਵਾਲੀ ਵੀ ਸੁਣ ਲਈ, 19 ਅਗਸਤ ਵਾਲੀ ਵੀ ਸੁਣ ਲਈ। ਦੋਨੇ ਵੀਡੀਓ ਦੇ ਵਿੱਚ ਜਿਹੜਾ ਇਕੱਠ ਨੇ, ਤਰੀਕਾਂ ਵੀ ਵੱਖੋ ਵੱਖਰੀਆਂ ਨੇ। ਸਾਰਿਆਂ ਨੂੰ ਜਿਹੜਾ ਦੋਨਾਂ 15 ਅਗਸਤ ਤੇ 19 ਅਗਸਤ ਦੇ ਵਿੱਚ ਜਿਹੜਾ ਵੱਡੀ ਗਿਣਤੀ ਵਿੱਚ ਸਿੱਖ ਕੌਮ ਨੂੰ ਪਹੁੰਚਣਾ ਚਾਹੀਦਾ। ਸਿੱਖ ਕੌਮ ਦੇ ਦਰਦ ਰੱਖਣ ਵਾਲੇ ਸਾਡੇ ਭੈਣ ਹੋਣ, ਭਰਾ ਹੋਣ, ਵੀਰ ਹੋਣ, ਬਜ਼ੁਰਗ ਹੋਣ, ਤੇ ਸਾਰਿਆਂ ਨੂੰ ਜਿਹੜਾ ਆ ਗਿਆ ਕਿ ਹੁੰਮ ਹੁਮਾ ਕੇ ਇਹਨਾਂ ਦੋਨਾਂ ਇਕੱਠਾਂ ਦੇ ਵਿੱਚ ਪਹੁੰਚਣਾ ਚਾਹੀਦਾ।
ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ ਇੰਨਾ ਵੱਡਾ ਇਕੱਠ ਹੋਵੇਗਾ ਕਿ ਸਰਕਾਰ ਨੂੰ ਭਾਜੜਾਂ ਪਈਆਂ ਹੋਈਆਂ ਨੇ। ਸਰਕਾਰ ਵੀ ਆਪਣੀਆਂ ਵਿਉਂਤਾਂ ਬਣਾ ਰਹੀ ਆ, ਪਰ ਸਿੰਘੋ ਕਦੇ ਵੀ ਘਬਰਾਇਓ ਨਾ, ਡੋਲਿਓ ਨਾ, ਕਿਉਂਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਇਹ ਬਿਆਨ ਦਿੱਤਾ ਕਿ ਸਰਕਾਰ ਤੋਂ ਸਾਨੂੰ ਉਮੀਦ ਸੀ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੁਣ ਲਿਆ ਖਡੂਰ ਸਾਹਿਬ ਵਾਸੀਆਂ ਨੇ, ਕਿ ਉਹਨਾਂ ਨੂੰ ਛੱਡਿਆ ਜਾਊਗਾ, ਉਹਨਾਂ ਤੇ NSA ਵਾਪਸ ਲਾਈ ਜਾਊਗੀ। ਕਹਿੰਦਾ ਸਾਨੂੰ ਤਾਂ ਉਦੋਂ ਪਤਾ ਲੱਗਿਆ ਕਿ ਦੁਬਾਰੇ NSA ਲਗਾ ਦਿੱਤੀ ਜਿਹੜੀ ਚੋਣਾਂ ਤੋਂ ਇੱਕ ਦਿਨ ਪਹਿਲਾਂ 3 ਜੂਨ ਨੂੰ, ਸੌਰੀ, 1 ਜੂਨ ਨੂੰ VOTING ਹੁੰਦੀ ਆ, ਰਿਜ਼ਲਟ ਤੋਂ ਆਉਣ ਤੋਂ ਪਹਿਲਾਂ 3 ਜੂਨ ਨੂੰ। ਕਹਿੰਦਾ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਤੇ ਦੁਬਾਰੇ NSA ਲਗਾ ਦਿੱਤੀ ਤੇ ਸਰਕਾਰ ਦੀ ਜਿਹੜੀ ਮਨਸਾ ਗਈ ਉਹ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਹੈਗਾ। ਕੱਲ੍ਹ ਵੀ ਮੈਂ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਸਰਕਾਰ ਨਹੀਂ ਚਾਹੁੰਦੀ ਕਿ ਬੰਦੀ ਸਿੰਘਾਂ ਨੂੰ ਛੱਡਿਆ ਜਾਵੇ। ਜੇਕਰ ਤੁਸੀਂ ਉਸ ਮੋਰਚੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਹੋ, ਲੱਖਾਂ ਦਾ ਇਕੱਠ ਕਰਦੇ ਹੋ, ਤਾਂ ਸਰਕਾਰ ਨੂੰ ਦੱਸ ਦਿੰਦੇ ਹੋ। ਭਗਵੰਤ ਮਾਨ ਕਹਿ ਰਿਹਾ ਕਿ 1999 ਦੇ ਵਿੱਚ ਇੱਕ ਵਹਾਅ ਸੀ, ਕਹਿੰਦਾ ਉਸ ਵਹਾਅ ਦੇ ਵਿੱਚ ਕਹਿੰਦਾ ਮੈਂ ਵੀ ਪੋਸਟਰ ਲਾਏ ਨੇ, 9ਵੀਂ ਕਲਾਸ ਦੇ ਵਿੱਚ ਪੜ੍ਹਦਾ ਹੁੰਦਾ ਸੀ। ਕਹਿੰਦਾ ਭਾਈ ਅਤਿੰਦਰਪਾਲ ਸਿੰਘ ਉਦੋਂ ਜਿਹੜੇ ਕਿ ਸਿਮਰਨਜੀਤ ਸਿੰਘ ਮਾਨ ਵੱਲੋਂ ਪਟਿਆਲੇ ਤੋਂ ਖੜ੍ਹੇ ਕੀਤੇ ਸੀ, ਤੇ ਕਹਿੰਦਾ ਮੈਂ ਉਹਨਾਂ ਦੇ ਵਿੱਚ ਉਹਨਾਂ ਦੇ ਪੋਸਟਰ ਵੀ ਲਾਏ ਨੇ। ਇਹਦਾ ਮਤਲਬ ਇਹ ਹੋ ਗਿਆ ਕਿ ਭਗਵੰਤ ਮਾਨ ਜੀ ਅੱਜ ਤੁਹਾਨੂੰ ਰਾਜ ਭਾਗ ਮਿਲ ਗਿਆ, ਤੁਹਾਨੂੰ ਕੁਰਸੀ ਮਿਲ ਗਈ, ਇਸ ਕਰਕੇ ਤੁਸੀਂ ਸਾਰਾ ਕੁਝ ਭੁੱਲ ਗਏ। ਜਦੋਂ ਭਾਈ ਗੁਰਬਖਸ਼ ਸਿੰਘ ਨੇ ਮੋਰਚਾ ਲਾਇਆ ਸੀ, ਭੁੱਖ ਹੜਤਾਲ ਸ਼ੁਰੂ ਕੀਤੀ ਸੀ ਅੰਬ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਬਾਹਰ, ਉੱਥੇ MP ਹੋਣ ਤੋਂ ਪਹਿਲਾਂ ਭਗਵੰਤ ਮਾਨ ਜੀ ਤੁਸੀਂ ਮਿਲੇ ਹੋ, ਵੀਡੀਓ ਤੁਹਾਡੀਆਂ ਨੈੱਟ ਤੇ ਪਈਆਂ ਨੇ। ਤੁਸੀਂ ਕਿਹਾ ਸੀ ਕਿ ਮੈਂ ਬੰਦੀ ਸਿੰਘਾਂ ਦੇ ਲਈ MP ਜੇ ਬਣ ਗਿਆ ਆਵਾਜ਼ ਚੁੱਕੂੰਗਾ, ਉਹ ਛੱਡਣੇ ਚਾਹੀਦੇ ਨੇ, ਉਹ ਜਿਹੜੇ ਡਬਲ ਸਜ਼ਾਵਾਂ ਨੇ ਭੁਗਤ ਚੁੱਕੇ ਨੇ। ਤੇ ਤੁਹਾਡਾ ਕੇਜਰੀਵਾਲ ਜਿਹੜਾ ਇਸ ਵੇਲੇ ਸ਼ਰਾਬ ਘੁਟਾਲੇ ਦੇ ਵਿੱਚ ਆ, ਤਿਹਾੜ ਜੇਲ੍ਹ ਦੇ ਵਿੱਚ ਬੰਦ ਆ, ਤੇ ਉਹਦੇ ਲਈ ਤੂੰ ਰੋਨਾ ਗਾ ਉੱਥੇ ਜਾ ਕੇ। ਫਿਕਰ ਆ ਤੁਹਾਨੂੰ ਮੁੱਖ ਮੰਤਰੀ ਸਾਹਿਬ। ਤੇ ਪੰਜਾਬੀਆਂ ਦੇ ਜਿਹੜੇ ਨੌਜਵਾਨ ਨੇ, ਉਹਨਾਂ ਦੇ ਵੀ ਛੋਟੇ ਛੋਟੇ ਪੁੱਤਰ ਨੇ, ਤੇ ਉਹਨਾਂ ਦੇ ਲਈ ਵੀ ਦੋ ਹੰਝੂ ਬਿਠਾ ਦੇ, ਬਹਾ ਦੇ। ਪਰ ਤੂੰ ਉਹਨਾਂ ਦੇ ਹੰਝੂ ਬਹਾਉਣੇ ਤਾਂ ਕਿੱਥੇ, ਉਹਨਾਂ ਦੇ ਹੋਰ ਜ਼ਖਮ ਨੇ ਜਿਹੜੇ ਉਹ ਅੱਲੇ ਨੇ ਜਿਹੜੇ, ਉਹਨਾਂ ਤੇ ਹੋਰ ਜਿਹੜਾ ਤੂੰ ਮਲਮ ਦੀ ਥਾਂ ਤੇ ਜਿਹੜਾ ਲੂਣ ਭੁੱਕ ਰਿਹਾਗਾ ਕਿ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ। ਅਤਿੰਦਰਪਾਲ ਵਰਗਿਆਂ ਦਾ ਕਹਿੰਦਾ ਹਾਲ ਦੇਖਿਆਗਾ, ਕਹਿੰਦਾ ਇੱਕ ਵਹਾਅ ਹੁੰਦਾਗਾ ਇਹ ਸਮੇਂ ਦਾ, ਕਹਿੰਦਾ ਲੋਕ ਕਹਿੰਦਾ ਇੱਕ ਵਾਰੀ ਆ ਕੇ ਝਾਂਸੇ ਦੇ ਵਿੱਚ ਵੋਟਾਂ ਪਾ ਦਿੰਦੇ ਨੇ, ਕਹਿੰਦਾ ਬਾਹਰੋਂ ਫੰਡਿੰਗ ਹੁੰਦੀ ਹੈ ਇਹਨਾਂ ਨੂੰ।
ਮੈਂ ਤਾਂ ਇਹ ਵੀ ਸੁਣਿਆ ਸੀ ਕਿ ਭਗਵੰਤ ਮਾਨ ਦੀ ਸਰਕਾਰ ਤੇ ਸਭ ਤੋਂ ਵੱਡਾ ਦੋਸ਼ ਇਹ ਲੱਗਿਆ ਸੀ ਕਿ ਜਦੋਂ ਤੁਸੀਂ ਸਰਕਾਰ ਬਣਾਈ ਸੀ, ਸਭ ਤੋਂ ਵੱਡੀ ਫੰਡਿੰਗ ਜਿਹੜੀ ਆ ਅਰਬਾਂ ਦੇ ਵਿੱਚ ਕੇਜਰੀਵਾਲ ਨੂੰ ਹੋਈ ਸੀ, ਕੁਝ ਪੰਜਾਬ ਸਰਕਾਰ ਨੂੰ ਹੋਈ ਸੀ, ਤਾਂ ਉਹ ਵੀ ਜਿਹੜਾ ਵਿਦੇਸ਼ ਦੀ ਧਰਤੀ ਦੇ ਵਿੱਚੋਂ ਬਾਹਰ ਬੈਠੇ ਲੋਕਾਂ ਵੱਲੋਂ ਤੁਹਾਡੀ ਸੋਸ਼ਲ ਮੀਡੀਆ ਤੇ ਇੱਕ ਮੁਹਿੰਮ ਚਲਾ ਕੇ ਤੁਹਾਡੀ ਸਰਕਾਰ ਬਣਾ ਦਿੱਤੀ, 92 MLA ਜਿਤਾ ਦਿੱਤੇ। ਭਗਵੰਤ ਮਾਨ ਜੀ, ਸਾਰਿਆਂ ਦੇ ਮਨਾਂ ਦੇ ਵਿੱਚ ਇਹ ਸੀ ਕਿ ਭਗਵੰਤ ਮਾਨ ਜੀ ਜੇ ਮੁੱਖ ਮੰਤਰੀ ਬਣਨਗੇ ਤਾਂ ਅਸੀਂ ਵੋਟਾਂ ਪਾਵਾਂਗੇ। ਜਿੰਨਾ ਤੱਕ ਭਗਵੰਤ ਮਾਨ ਜੀ ਤੁਹਾਡਾ ਐਲਾਨ ਨਹੀਂ ਕੀਤਾ ਸਰਕਾਰ ਨੇ ਕਿ ਭਗਵੰਤ ਮਾਨ ਮੁੱਖ ਮੰਤਰੀ ਹੋਣਗੇ, ਤੇ ਉਦੋਂ ਤੱਕ ਜਿਹੜੇ ਸਾਰੇ ਚੁੱਪ ਸੀ। ਤੇ ਅਸੀਂ ਵੀ, ਮੈਂ ਵੀ ਉਸ ਦੇ ਵਿੱਚ ਸ਼ਾਮਲ ਹਾਂ ਜਿਹੜੇ ਵੋਟਾਂ ਪਾਉਣ ਦੇ ਵਿੱਚ, ਤੇ ਜਿਹੜਾ ਇੱਕ ਵੱਡੀ ਸਾਰੀ ਮੁਹਿੰਮ ਚਲਾਈ ਸੀ ਤੇ ਤੁਹਾਡੇ ਜੱਸੀ ਜਸਰਾਜ ਉੱਠਿਆ ਸੀ, ਉਦੋਂ ਵੀ ਮੈਂ ਨਾਲ ਗਿਆ ਸੀ, ਤੇ ਹੋਰ ਤੁਹਾਡਾ ਇੱਕ MLA ਉੱਠਿਆ ਸੀ ਮਾਨਸਾ ਤੋਂ, ਉਦੋਂ ਵੀ ਨਾਲ ਸੀ ਮੈਂ। ਤੇ ਪਰ ਦੁੱਖ ਹੁਣ ਲੱਗਦਾ ਗਾ, ਬਾਅਦ 'ਚ ਸੋਚਣਾ ਪੈਂਦਾ ਗਾ। ਅਸੀਂ ਸੋਚਿਆ ਕਿ ਸਾਡੇ ਬੰਦੀ ਸਿੰਘ ਰਿਹਾ ਹੋਣਗੇ, ਅਸੀਂ ਵੀ ਐਂ ਸੋਚਿਆ ਸੀ। ਅਸੀਂ ਵੀ ਇੱਕ ਵਹਾਅ ਦੇ ਵਿੱਚ ਵਹੇ ਹੋਏ ਸੀ। ਲੋਕ ਵੀ ਇੱਕ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਵਹਾਅ ਸੀ, ਉਹ ਵਹਾਅ ਕੀ ਸੀ? ਬਦਲਾਅ। ਬਦਲਾਅ ਦੇ ਨਾਂ ਤੇ ਲੋਕਾਂ ਨੇ ਵੋਟਾਂ ਪਾ ਦਿੱਤੀਆਂ ਤੁਹਾਨੂੰ ਕਿ ਬਦਲਾਅ ਆਊਗਾ, ਸਾਡੇ ਸਿੰਘਾਂ ਦੀ ਗੱਲ ਕੀਤੀ ਜਾਊ। ਤੁਸੀਂ ਕਿਹਾ ਸੀ 24 ਘੰਟਿਆਂ ਦੇ ਵਿੱਚ ਬੇਅਦਬੀ ਦਾ ਮਸਲੇ ਦਾ ਜਿਹੜਾ ਹੱਲ ਹੋਊਗਾ। ਇਹ ਤੁਸੀਂ ਇੱਕ ਲੋਕਾਂ ਨੂੰ ਭਰਮਾਇਆ। ਦੂਜਾ ਭਰਮਾਇਆ MSP ਨੂੰ ਲੈ ਕੇ ਕਿਸਾਨਾਂ ਨੂੰ ਕਿ 24 ਘੰਟਿਆਂ ਦੇ ਵਿੱਚ ਅਸੀਂ MSP ਦੇਵਾਂਗੇ। ਤੁਹਾਡੀ ਗਗਨ ਅਨਮੋਲ ਨੇ ਜਿਹੜਾ ਕਿਹਾ ਸੀ, ਬਿਆਨ ਦਿੱਤਾ ਸੀ, ਤੇ ਨਸ਼ਿਆਂ ਨੂੰ ਤੁਸੀਂ ਠੱਲ ਪਾਉਣ ਲਈ ਕਿਹਾ ਸੀ। ਇਹ ਤੁਹਾਡੇ ਤਿੰਨ ਚਾਰ ਜਿਹੜੇ ਵੱਡੇ ਵਾਅਦੇ ਕਰਕੇ ਲੋਕ, ਕਿਉਂਕਿ ਕਾਂਗਰਸ ਤੋਂ ਵੀ ਅੱਕ ਚੁੱਕੇ ਸੀ, ਅਕਾਲੀ ਦਲ ਤੋਂ ਵੀ ਅੱਕ ਚੁੱਕੇ ਸੀ, ਕਿਉਂਕਿ ਦੋਨਾਂ ਦੇ ਰਾਜ ਦੇ ਵਿੱਚ ਬੇਅਦਬੀਆਂ ਰੁਕੀਆਂ ਨਹੀਂ, ਨਾ ਨਸ਼ਾ ਰੁਕਿਆ, ਵੱਧ ਗਿਆ ਸੀ। ਸਾਨੂੰ ਕਿ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ, ਬਾਹਰਲੇ ਦੇਸ਼ ਵਾਸੀਆਂ ਨੂੰ ਇੱਕ ਅਪੀਲ ਇਹ ਸੀ, ਬਦਲਾਅ ਇਹ ਸੀ ਕਿ ਨਵੀਂ ਪਾਰਟੀ ਲਿਆਉਣੇ ਆ ਕਿ ਸਾਡੇ ਸਿੱਖਾਂ ਦੇ ਲਈ ਗੱਲ ਕਰੇਗਾ, ਸਾਡੇ ਕਿਸਾਨਾਂ ਦੇ ਲਈ ਗੱਲ ਕਰੇਗੀ, ਇਹ ਪਾਰਟੀ ਪੰਜਾਬ ਦੀ ਗੱਲ ਕਰੇਗੀ, ਸਾਡੇ ਪਾਣੀ ਜਿਹੜੇ ਖੋਹੇ ਜਾ ਰਹੇ ਨੇ, ਡਾਕਾ ਵੱਜ ਰਿਹਾ, ਉਹਨਾਂ ਦੀ ਗੱਲ ਕਰੇਗੀ, ਸਾਡੇ ਨੌਜਵਾਨ ਜਿਹੜੇ ਨਿੱਤ ਸਰਿੰਜਾਂ ਲਾ ਲਾ ਕੇ ਚਿੱਟੇ ਦੇ ਵਿੱਚ ਮਰੀ ਜਾਂਦੇ ਆ, ਉਹਨਾਂ ਦੀ ਗੱਲ ਕਰੂਗੀ। ਭਗਵੰਤ ਮਾਨ ਜੀ, ਤੁਸੀਂ ਤਾਂ ਸਾਰਾ ਕੁਝ ਉਲਟ ਕਰ ਦਿੱਤਾ। ਜਿਹੜੇ ਨਸ਼ਾ ਛਡਾਉਂਦਾ ਸੀ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੇ ਜਿਹੜਾ ਕੇਸਰੀ ਦਸਤਾਰਾਂ, ਗੋਲ ਦਮਾਲੇ ਨੌਜਵਾਨ ਸਜਾਉਣ ਲੱਗ ਪਏ ਸੀ। ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਕਹੀ ਗੱਲ ਤੇ ਨੌਜਵਾਨਾਂ ਨੇ ਜਿਹੜਾ ਇਹ ਪ੍ਰਣ ਕਰ ਲਿੱਤਾ ਸੀ ਕਿ ਅੱਜ ਤੋਂ ਬਾਅਦ ਅਸੀਂ ਨਸ਼ਾ ਨਹੀਂ ਕਰਨਾ। ਜਿਹੜੇ ਐਂ ਸੀ ਕਿ ਇੱਕ ਦੋ ਦਿਨਾਂ 'ਚ ਕਹਿੰਦੇ ਅਸੀਂ ਇਹ ਸੀ ਕਿ ਟੀਕਾ ਲਾ ਕੇ ਮਰ ਜਾਂਗੇ, ਅੱਜ ਵੀ ਉਹ ਨੌਜਵਾਨ ਜਿਉਂਦੇ ਨੇ। ਤੇ ਅੱਜ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਥ ਬੰਨ੍ਹ ਕੇ ਮੂਹਰੇ ਨੌਜਵਾਨ ਖੜ੍ਹੇ ਨੇ ਕਈ ਕਿ ਸਾਨੂੰ ਤੁਸੀਂ ਆ ਗਏ, ਇਸ ਕਰਕੇ ਅਸੀਂ ਹੁਣ ਬਚ ਜਾਵਾਂਗੇ, ਨਹੀਂ ਅਸੀਂ ਨਸ਼ੇ ਦੇ ਨਾਲ ਮਰ ਜਾਂਦੇ।
ਦੱਸੋ ਕੀ ਕਸੂਰ ਹੋ ਗਿਆ ਸੀ? ਤੁਸੀਂ ਕਿਹਾ ਕਿ ਥਾਣੇ ਦੇ ਤੇ ਕਬਜ਼ਾ ਕਰ ਲਿਆ। ਦੱਸੋ, ਥਾਣਾ ਬੰਦਾ ਜਾਂਦਾ, ਇੱਥੇ ਪੰਚਾਇਤਾਂ ਵੀ ਜਾਂਦੀਆਂ ਨੇ, ਹੋਰ ਵੀ ਬੰਦਾ 100-100 ਜਾਣਾ ਥਾਣੇ ਦੇ ਵਿੱਚ ਇਕੱਠ ਹੋ ਜਾਂਦਾ। ਕੋਈ ਬਾਹਰਲੀ ਪੰਚਾਇਤ ਆ ਜਾਂਦੀ ਹੈ, ਕੁਛ ਹੋਰ ਹੋ ਜਾਂਦੇ ਨੇ। ਕਿਸਾਨ ਜਥੇਬੰਦੀਆਂ ਨਿੱਤ ਰੋਜ਼ ਧਰਨਾ ਲਾਉਂਦੀਆਂ ਨੇ ਥਾਣੇ ਦੇ ਮੂਹਰੇ, ਹਜ਼ਾਰਾਂ ਦਾ ਇਕੱਠ ਹੁੰਦਾ ਗਾ। ਕਾਮਰੇਡ ਧਰਨਾ ਲਾਉਂਦੇ ਨੇ, ਹਜ਼ਾਰਾਂ ਦਾ ਇਕੱਠ ਹੁੰਦਾ ਗਾ। ਤੁਸੀਂ ਉਹਨਾਂ ਨੂੰ ਤਾਂ ਕਦੇ ਕਿਹਾ ਨਹੀਂ ਕਿ ਇਹਨਾਂ ਨੇ ਥਾਣੇ ਦਾ ਘਿਰਾਓ ਕੀਤਾ। ਅੰਮ੍ਰਿਤਪਾਲ ਤੁਹਾਡੀਆਂ ਅੱਖਾਂ ਦੇ ਵਿੱਚ ਚੁੱਭ ਰਿਹਾ ਸੀ, ਕਾਂਗਰਸ ਦੇ ਅੱਖਾਂ ਦੇ ਵਿੱਚ ਚੁੱਭ ਰਿਹਾ ਸੀ, ਕੁਝ ਅਕਾਲੀਆਂ ਦੇ ਚੁੱਭ ਰਿਹਾ ਸੀ ਤੇ BJP ਦੇ ਤੇ ਤੁਹਾਡੇ ਤਾਂ ਚੁੱਭਣੀ ਸੀ। ਤੁਹਾਡੀ ਸਰਕਾਰ ਸੀ, ਤੁਹਾਨੂੰ ਐਂ ਸੀ ਕਿ ਪਤਾ ਨਹੀਂ ਅੰਮ੍ਰਿਤਪਾਲ ਦੇ ਜਿਹੜੇ ਆਉਣ ਤੇ ਕੀ ਪਰਲੋਂ ਆ ਜਾਊਗੀ, ਪਤਾ ਨਹੀਂ ਸਾਡੀ ਸਰਕਾਰ ਡਿੱਗ ਜਾਊਗੀ। ਇਸ ਕਰਕੇ ਤੁਸੀਂ ਨਜਾਇਜ਼ ਜਿਹੜਾ NSA ਲਗਾ ਦਿੱਤਾ, ਨਜਾਇਜ਼ ਜਿਹੜਾ ਉਹ ਹਜ਼ਾਰਾਂ ਕਿਲੋਮੀਟਰ ਜਿਹੜਾ ਨੌਜਵਾਨਾਂ ਨੂੰ ਬੰਦੀ ਸਿੰਘ ਬਣਾ ਕੇ ਭੇਜ ਦਿੱਤਾ। ਅਸੀਂ ਤਾਂ ਇਹ ਆਸ ਕਰੀ ਬੈਠੇ ਸੀ ਕਿ ਸਾਡੇ ਨੌਜਵਾਨ ਭਾਈ ਦਵਿੰਦਰਪਾਲ ਭੁੱਲਰ ਸਿੰਘ ਵਰਗੇ, ਜਿਨ੍ਹਾਂ ਦੇ ਕਿ ਤੁਸੀਂ ਸਾਈਨ ਕਰਨੇ, ਤੁਹਾਡੇ ਕੇਜਰੀਵਾਲ ਨੇ ਸਾਈਨ ਕਰਨੇ ਸੀ ਕਿ ਉਹਨਾਂ ਦੇ ਸਾਈਨਾਂ ਤੇ ਜਿਹੜੀ ਗੱਲ ਖੜੀ ਹੈ ਸਾਰੀ, ਤਾਂ ਰਿਹਾ ਹੋ ਜਾਣਗੇ। ਪਰ ਤੁਸੀਂ ਉਹ ਪੁਰਾਣੇ ਬੰਦੀ ਸਿੰਘ ਤਾਂ ਕਿੱਥੋਂ ਰਿਹਾ ਕਰਨੇ ਸੀ, ਨਵੇਂ ਬੰਦੀ ਸਿੰਘ, 40 ਨਵੇਂ ਬੰਦੀ ਸਿੰਘ ਬਣਾ ਦਿੱਤੇ ਨੇ। ਅਸੀਂ ਕੀ ਸਾਰੇ ਪੰਜਾਬ ਯੋਗਦਾਨ ਆ ਤੁਹਾਡੀ ਸਰਕਾਰ ਦੇ ਵਿੱਚ। ਬਾਹਰਲੇ ਲੋਕਾਂ ਦਾ ਫੰਡਿੰਗ ਤੁਹਾਨੂੰ ਸਰਕਾਰ ਨੂੰ ਆਈ ਆ, ਤੁਹਾਡੇ ਕੇਜਰੀਵਾਲ ਨੂੰ ਦਿੱਤਾ ਗਾ, ਫੰਡਿੰਗ ਕੀਤੀ ਆ। ਸੋਸ਼ਲ ਮੀਡੀਆ ਤੇ ਸਾਰਿਆਂ ਨੇ ਜਿਹੜਾ ਵਰਕ ਕੀਤਾ ਗਾ, ਵੱਡੀ ਗਿਣਤੀ ਵਿੱਚ ਜਿਹੜੇ ਪੰਜਾਬ ਦੇ ਨੌਜਵਾਨ ਸੀ, ਸਾਰਿਆਂ ਤਨ ਮਨ ਲਾ ਕੇ ਤੁਹਾਡੀ ਸਰਕਾਰ ਦੇ ਵਿੱਚ ਹਿੱਸਾ ਪਾਇਆ ਬਣਾਉਣ ਦੇ ਵਿੱਚ। ਪਰ ਅੱਜ ਦੁੱਖ ਹੁੰਦਾ ਗਾ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ, ਜਦੋਂ ਤੁਸੀਂ ਸਾਡੇ ਨਾਲ, ਸਾਡੇ ਸਿੱਖਾਂ ਦੇ ਨਾਲ ਵਿਤਕਰੇ ਕਰਨ ਲੱਗ ਪਏ। ਤੁਸੀਂ ਕੇਜਰੀਵਾਲ ਦੇ ਥੱਲੇ ਲੱਗ ਕੇ ਜਾਂ ਅਮਿਤ ਸ਼ਾਹ ਦੇ ਥੱਲੇ ਲੱਗ ਕੇ, ਮੋਦੀ ਦੇ ਥੱਲੇ ਲੱਗ ਕੇ ਗਲਤ ਫੈਸਲੇ ਲੈ ਰਹੇ ਹੋ। ਇਹ ਫਿਰ ਹੁਣ ਅਸੀਂ ਦੱਸੋ, ਇਹ ਆਵਾਜ਼ ਨਾ ਚੁੱਕੀਏ ਤੇ ਅਸੀਂ ਕੂਕੀਏ ਨਾ, ਤੇ ਹੋਰ ਕਿਹਦੇ ਕੋਲੇ ਰੋਈਏ ਅਸੀਂ ਜਾ ਕੇ? ਮੁੱਖ ਮੰਤਰੀ ਤੁਸੀਂ ਹੋ ਸਾਡੇ, ਤੇ ਹੁਣ ਅਸੀਂ ਦੱਸੋ ਕਿਹੜੇ ਮੁੱਖ ਮੰਤਰੀ ਕੋਲੇ ਰੋਈਏ? ਜਾਂ ਤਾਂ ਸਾਨੂੰ ਕਿਸੇ ਦੀ ਹੋਰ ਬਾਂਹ ਫੜਾ ਦਿਓ ਕਿ ਭਾਈ ਅਸੀਂ ਪੰਜਾਬ ਦੇ ਵਿੱਚ ਤਾਂ ਸਿੱਖਾਂ ਨੂੰ ਇਸ ਤਰ੍ਹਾਂ ਹੀ ਅੰਦਰ ਕਰਾਂਗੇ, ਤੁਹਾਡਾ ਮੁੱਖ ਮੰਤਰੀ ਕੋਈ ਯੂਪੀ ਦਾ, ਕੋਈ ਬਿਹਾਰ ਦਾ ਜਾਂ ਕਿਸੇ ਹੋਰ ਸਟੇਟ ਦਾ, ਉੱਥੇ ਸਾਨੂੰ ਬਾਂਹ ਫੜਾ ਦਿਓ ਕਿ ਤੁਸੀਂ ਉੱਥੇ ਜਾ ਕੇ ਰੋ ਪਿਓ। ਜੇਕਰ ਅਸੀਂ ਵੋਟਾਂ ਤੁਹਾਨੂੰ ਪਾਈਆਂ ਤੇ ਗੁੱਸਾ ਵੀ ਸਾਨੂੰ ਫਿਰ ਤੁਹਾਡੇ ਤੇ ਹੀ ਆਉਣਾ ਗਾ। ਅਸੀਂ ਤੁਹਾਡੇ ਲਈ ਦਿਨ ਰਾਤ ਮਰਦੇ ਰਹੇ, ਕੰਪੇਨ ਕਰਦੇ ਰਹੇ, ਸਾਰੇ ਸਿੰਘਾਂ ਨੇ ਕੀਤੀ ਆ, ਸਾਰੀ ਸਿੱਖ ਕੌਮ ਨੇ ਕੀਤੀ ਆ। ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਕਹਿੰਦੇ ਰਹੇ ਸੀ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾਓ, ਇੱਕ ਬਦਲਾਅ ਲਿਆਈਏ। ਸਾਨੂੰ ਅਕਾਲੀਆਂ ਨੇ, ਕਾਂਗਰਸੀਆਂ ਨੇ ਚਿੱਟਾ ਜਿਹੜਾ ਵੇਚਣ ਦੇ ਵਿੱਚ ਵੱਡੀ ਜਿਹੜੀ ਇਹਨਾਂ ਨੇ ਹੱਥ ਆ ਇਹਨਾਂ ਦਾ, ਬੇਅਦਬੀਆਂ ਦੇ ਪਿੱਛੇ ਇਹਨਾਂ ਨੇ ਕੋਈ ਸਿੱਖਾਂ ਨੂੰ ਇਨਸਾਫ ਨਹੀਂ ਦਿੱਤਾ, ਕੋਈ ਸੌਦੇ ਸਾਧ ਨੂੰ ਜਿਹੜਾ ਫੜਿਆ ਨਹੀਂ ਗਿਆ। ਤੇ ਤੁਹਾਡਾ ਸਾਰਾ ਜਿਹੜਾ ਅੱਜ 27-28 ਮਹੀਨੇ ਤੁਹਾਡੀ ਸਰਕਾਰ ਬਣੀ ਨੂੰ ਹੋ ਗਏ, ਨਾ ਤਾਂ ਚਿੱਟਾ ਰੁਕਿਆ, ਨਾ ਬੇਅਦਬੀਆਂ ਰੁਕੀਆਂ, ਨਾ ਕੋਈ ਬੇਅਦਬੀ ਦਾ ਦੋਸ਼ੀ ਟੰਗਿਆ ਗਿਆ ਫੜ ਕੇ। ਤੇ ਇਸ ਕਰਕੇ ਭਗਵੰਤ ਮਾਨ ਜੀ, ਤਾਂ ਸਾਨੂੰ ਤੁਹਾਡੇ ਤੇ ਇਹ ਆਸ ਸੀ, ਪਰ ਤੁਸੀਂ ਸਾਡੀਆਂ ਆਸਾਂ ਉੱਤੇ ਜਿਹੜਾ ਪਾਣੀ ਫੇਰ ਦਿੱਤਾ। ਮੈਂ ਤੁਹਾਨੂੰ ਹੁਣ ਦੁਬਾਰੇ ਬੇਨਤੀ ਕਰਦਾ ਸਿੱਖ ਕੌਮ ਨੂੰ, 15 ਅਗਸਤ ਨੂੰ ਜਿਹੜਾ ਇਕੱਠ ਰੱਖਿਆ ਗਿਆ, ਸਿੱਖ ਨੌਜਵਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਉਲਾਂਭੇ ਬਾਅਦ 'ਚ ਦਿੰਦੇ ਹੋ। ਹੁਣ ਤੁਹਾਨੂੰ ਜਿਹੜੀ ਵੀਡੀਓ ਸੁਣਾ ਦਿੱਤੀ ਆ ਕਿ ਨੀਲਮ ਸਿਨੇਮੇ ਦੇ ਕੋਲ 11 ਵਜੇ ਜਿਹੜਾ ਇਕੱਠ ਤੁਰਨਾ ਗਾ ਉੱਥੋਂ ਬੰਦੀ ਸਿੰਘਾਂ ਦੇ ਲਈ। ਭਾਈ ਜਗਤਾਰ ਸਿੰਘ ਹਵਾਰਾ ਜੀ ਕੌਮ ਦੇ ਉਹ ਬੱਬਰ ਸ਼ੇਰ ਨੇ, ਜਿਨ੍ਹਾਂ ਨੇ ਤੁਹਾਨੂੰ ਇੱਕ ਸੰਦੇਸ਼ ਭੇਜਿਆ ਗਾ। ਜਿਹੜੇ ਬੱਬਰ ਸਿੰਘ ਨੇ, ਸ਼ੇਰ ਹੁੰਦੇ ਨੇ, ਜਿਹੜੇ ਅਕਾਲ ਤਖਤ ਦੇ ਜਥੇਦਾਰ ਹੁੰਦੇ ਨੇ, ਉਹਨਾਂ ਦੇ ਸੰਦੇਸ਼ ਦੇ ਉੱਤੇ ਸਾਰੀ ਕੌਮ ਇਕੱਠੀ ਹੋ ਜਾਂਦੀ ਆ। ਤੁਹਾਨੂੰ ਇਕੱਠਾ ਹੋਣਾ ਚਾਹੀਦਾ। ਦੂਜੀ ਬੇਨਤੀ ਇਹ ਆ ਕਿ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਤੁਹਾਨੂੰ ਦੱਸਿਆ ਕਿ ਕਿਸੇ ਜ਼ਿਮੀਂਦਾਰ ਨੇ ਜ਼ਮੀਨ ਦੇ ਦਿੱਤੀ ਹੈ ਕਿ ਮੈਂ ਇੱਥੇ ਆਪਦਾ ਜਿਹੜਾ ਝੋਨਾ ਗਾ ਉਹ ਵਾਹ ਦੂੰਗਾ, ਤੁਸੀਂ ਇੱਥੇ ਇਕੱਠ ਕਰੋ। ਉੱਥੇ ਵੱਡਾ ਇਕੱਠ ਹੋ ਰਿਹਾ। ਹੱਥ ਬੰਨ੍ਹ ਕੇ ਬੇਨਤੀ ਆ, ਅਸੀਂ ਤਾਂ ਇਹੀ ਗੁਜ਼ਾਰਿਸ਼ ਕਰ ਸਕਦੇ ਹਾਂ, ਇਹੀ ਸੱਚ ਬੋਲਣ ਦਾ ਸਾਡਾ, ਤਾਂ ਹੀ ਅਸੀਂ ਉਸ ਗੁਰੂ ਦੇ ਚਰਨਾਂ ਦੇ ਵਿੱਚ ਅੱਗੇ ਜਾ ਕੇ ਅਸੀਂ ਸਹਾਈ ਹੋ ਸਕਾਂਗੇ, ਜੇ ਅਸੀਂ ਸਾਰੇ ਸਿੱਖ ਕੌਮ ਦੀ ਆਵਾਜ਼ ਬਣੀਏ, ਸਿੱਖ ਕੌਮ ਦੀ ਆਵਾਜ਼ ਚੁੱਕੀਏ। ਤੇ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਵੀ ਤਾਂ ਕਰਿਓ, ਜੇ ਤੁਹਾਨੂੰ ਕਿਸੇ ਗੱਲ ਦੇ ਵਿੱਚ ਲੱਗਦਾ ਗਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਸਿੱਖ ਕੌਮ ਦੇ ਨਾਲ ਧੱਕਾ ਹੋ ਰਿਹਾ, ਪੰਜਾਬ ਸਰਕਾਰ ਕਰ ਰਹੀ ਆ, ਕੇਂਦਰ ਸਰਕਾਰ ਕਰ ਰਹੀ ਆ ਜਾਂ ਕੋਈ ਹੋਰ ਕਰ ਰਿਹਾ, ਇਹ ਵੀ ਤੁਸੀਂ ਆਪਣੇ ਕਮੈਂਟ ਜ਼ਰੂਰ ਇਹਦੇ ਵਿੱਚ ਜਿਹੜਾ ਹੈਗਾ ਲਿਖਿਓ। ਤੇ ਇੱਕ ਹੋਰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਜਿਹੜੀ ਆ ਉਹਨੂੰ ਪੂਰੀ ਸੁਣਿਆ ਕਰੋ, ਤਾਂ ਕਿ ਫਿਰ ਕਈ ਵਾਰੀ ਆਪਾਂ ਥੋੜ੍ਹੀ ਘਣੀ ਵੀਡੀਓ ਸੁਣ ਕੇ ਸਕਿੱਪ ਕਰ ਦਿੰਦੇ ਆ ਤੇ ਉਹ ਅੱਧੀਆਂ ਗੱਲਾਂ ਜਿਹੜੀਆਂ ਉਹ ਵਿੱਚੋਂ ਰਹਿ ਜਾਂਦੀਆਂ ਨੇ। ਮੈਂ ਤੁਹਾਡਾ, ਜਿੰਨੇ ਵੀ Punjabi Virsa TV ਵੇਖਦੇ ਆ, ਤਹਿ ਦਿਲੋਂ ਧੰਨਵਾਦ ਕਰਦਾ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਨੌਜਵਾਨਾਂ ਦਾ। ਤੇ ਤੁਸੀਂ ਵੇਖਦੇ ਰਹੋ Punjabi Virsa TV। ਮੈਂ ਹਾਂ ਮੱਖਣ ਸਿੰਘ ਉੱਭਾ।